ਸਿੰਘਾਸਨ ਤੇ ਬਿਰਾਜਮਾਨ ਦਸਾਂ ਪਾਤਸ਼ਾਹੀਆਂ ਕੇ ਆਤਮਿਕ ਸਰੂਪ ਜੁਗੋ ਜੁਗ ਅਟਲ ਹਾਜ਼ਰਾ ਹਜੂਰ ਜ਼ਾਹਰਾ ਜ਼ਹੂਰ। ਧੰਨ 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 ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਔਰ ਪਵਿੱਤਰ ਹਜੂਰੀ ਅੰਦਰ ਜੁੜ ਮਿਲ ਕਰਕੇ ਬੈਠੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਜ਼ੂਰ ਨੇ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਜੋ ਪਾਵਨ ਸੁਭਾਗ ਸਮਾਂ ਗੁਰੂ ਕੀ ਸੰਗਤ ਕਰਨ ਦਾ ਪ੍ਰਾਪਤ ਹੋਇਆ। ਗੁਰਮੁਖੋ, ਹਜ਼ੂਰ ਸਤਿਗੁਰਾਂ ਦੀ ਬੇਅੰਤ ਬਖਸ਼ਿਸ਼ ਤੇ ਰਹਿਮਤ ਹੋਈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤ ਵਰਤਾਉਣ। ਸਭ ਤੋਂ ਪਹਿਲਾਂ ਹਜ਼ੂਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਹਾਜ਼ਰੀ ਲਵਾਈਏ, ਰਸਨਾ ਨੂੰ ਪਵਿੱਤਰ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਜ਼ੂਰ ਸਤਿਗੁਰਾਂ ਦੀ ਚੱਲ ਰਹੀ ਲੜੀਵਾਰ ਕਥਾ ਵਿਚਾਰ ਦਾ ਸੁਭਾਗ ਪ੍ਰਾਪਤ ਹੋਇਆ। ਕੱਲ੍ਹ ਆਪਾਂ ਪਾਵਨ ਸ਼੍ਰੀ ਰਾਗ ਵਿੱਚ ਸ਼ਬਦ ਦੀ ਵਿਚਾਰ ਸਰਵਣ ਕੀਤੀ ਸੀ। ਉਸੇ ਸ਼ਬਦ ਨੂੰ ਅੱਗੇ ਆਪਾਂ ਲੜੀ ਨੂੰ ਪ੍ਰਾਰੰਭ ਕਰਨਾ ਹੈ। ਸਤਿਗੁਰੂ ਕਿਰਪਾ ਕਰਨ, ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਸ਼੍ਰੀ ਰਾਗ ਵਿੱਚ ਮਨ ਚਿਤ ਬਿਰਤੀਆਂ ਦੀ ਇਕਾਗਰਤਾ ਬਣਾਈਏ, ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਧਿਆਨ ਜੋੜੀਏ। ਆਖੋ ਜੀ, ਸਤਿਨਾਮ ਵਾਹਿਗੁਰੂ ਸਾਹਿਬ ਜੀ। ਸ਼੍ਰੀ ਰਾਗ ਮਹੱਲਾ ਪਹਿਲਾ। ਸ਼੍ਰੀ ਰਾਗ ਵਿੱਚ ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਤਿਗੁਰੂ ਕਿਰਪਾ ਕਰਦੇ ਆ। ਪਾਤਸ਼ਾਹ ਦਾ ਬਚਨ ਹੈ, ਤਨ ਬੈਸੰਤਰ ਹੋਮੀਐ, ਇਕ ਰਤੀ ਤੋਲ ਕਟਾਏ। ਪਾਤਸ਼ਾਹ ਇੱਕ ਹਉਮੈ ਹੰਤਾ ਦੀ ਗੱਲ ਕਰ ਰਹੇ ਆ ਕਿ ਮਨੁੱਖ ਬੜੇ ਕਰਮ ਕਾਂਡ ਕਰਕੇ ਕਹਿੰਦਾ ਹੈ ਕਿ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਆਪਦੇ ਵੱਸ ਵਿੱਚ ਕਰ ਲਵਾਂ, ਜਾਂ ਮੈਂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਕਰ ਲਵਾਂ। ਤੇ ਗੁਰਮੁਖੋ, ਸਤਿਗੁਰਾਂ ਨੇ ਉਹ ਸਮਝਾਉਣ ਦਾ ਯਤਨ ਕੀਤਾ ਵੀ ਮਨੁੱਖ ਜੇ ਤੂੰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਛੱਡ ਕੇ ਤੇ ਕਰਮ ਕਾਂਡ ਕਰਕੇ ਕਹਵੇਂ ਨਾ ਵੀ ਮੈਂ ਕਰਮ ਕਾਂਡਾਂ ਨਾਲ ਸਤਿਗੁਰਾਂ ਦੀ ਪ੍ਰਾਪਤੀ ਕਰ ਲਵਾਂਗਾ ਜਾਂ ਮੈਂ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਕਰ ਲਵਾਂਗਾ, ਇੱਕ ਕਰਮ ਕਾਂਡ ਕਰਕੇ ਹੀ, ਤੇ ਹਜ਼ੂਰ ਨੇ ਨਾ ਬਿਲਕੁਲ ਜਿਹਨੂੰ ਆਪਾਂ ਕਹਿ ਸਕਦੇ ਹਾਂ ਸਿੱਧੀ ਭਾਸ਼ਾ ਵਿੱਚ ਵੀ ਗੱਲ ਆਪਾਂ ਜਮਾਂ ਸਿਰੇ ਲਾ ਦਿੰਦੇ ਨਾ, ਉਹ ਹਜ਼ੂਰ ਨੇ ਸਿਰੇ ਲਾ ਕੇ ਆਖਿਆ ਵੀ ਇੱਥੋਂ ਤੱਕ ਵੀ ਕਰਮ ਕਾਂਡ ਕਰ ਲਵੇਂ ਤੇ ਤਾਂ ਵੀ ਪ੍ਰਾਪਤੀ ਨਹੀਂ ਹੋ ਸਕਦੀ। ਮਨੁੱਖ ਜਗਿਆਸੂ, ਕਰਮ ਕਾਂਡਾਂ ਨੂੰ ਜੇਕਰ ਕਿ ਤੂੰ ਕਵੇਂ ਵੀ ਉਹਦੇ ਨਾਲ ਪ੍ਰਾਪਤੀ ਹੁੰਦੀ, ਹਜ਼ੂਰ ਕਹਿੰਦੇ, ਤਨ ਬੈਸੰਤਰ ਹੋਮੀਐ, ਇੱਕ ਰੱਤੀ ਤੋਲ ਕਟਾਏ। ਆਪਦਾ ਤਨ ਜਿਹੜਾ ਨਾ, ਉਹਨੂੰ ਤੂੰ ਰੱਤੀ ਮਾਤਰ ਥੋੜ੍ਹਾ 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 ਕੱਟ ਕੇ ਟੁਕੜੇ ਕਰਕੇ, ਆਪਦੇ ਤਨ ਦੇ ਸਰੀਰ ਦੇ ਟੁਕੜੇ ਕਰਕੇ ਤੇ ਹਵਨ ਬਣਾ ਕੇ ਅੱਗ ਦੇ ਵਿੱਚ ਸਾੜ ਦਵੇਂ। ਬੈਸੰਤਰ ਮਾਇਨੇ ਅਗਨੀ ਹੁੰਦਾ। ਅਗਨੀ ਦੇ ਵਿੱਚ ਉਹਦਾ ਹਵਨ ਬਣਾ ਕੇ ਸੁੱਟੇ ਨਾ, ਆਪਦੇ ਸਰੀਰ ਦਾ, ਤਨ ਦਾ ਟੁਕੜੇ ਕਰਕੇ ਉਹਦਾ ਹਵਨ ਬਣਾਵੇ, ਅਗਨੀ ਦੇ ਵਿੱਚ ਸੁੱਟ ਦਵੇ। ਤਨ ਮਨ ਸਮਧਾ ਜੇ ਕਰੀ, ਅਗਨ ਅਨਦਿਨ ਅਗਨ ਜਲਾਏ। ਤੇ ਰਾਤ ਦਿਨ ਆਪਦੇ ਮਨ ਤੇ ਤਨ ਸਰੀਰ ਦਾ ਉਹ ਹਵਨ ਬਣਾ ਕੇ ਉਹਦੇ ਵਿੱਚ ਰਾਤ ਦਿਨ ਅਗਨੀ ਵਿੱਚ ਸਾੜ ਦਵੇਂ, ਆਪਦੇ ਸਰੀਰ ਦੇ ਟੁਕੜੇ ਬਣਾ ਕੇ ਸੁੱਟ ਦਵੇਂ ਤੇ ਸਮਗਰੀ ਦੀ ਥਾਂ ਤੇ ਆਪਦਾ ਸਰੀਰ ਤੇ ਮਨ ਪਾਵੇਂ, ਉਹਦਾ ਹਵਨ ਸੜੇ। ਭਾਵ ਹਵਨ ਜਿਹੜਾ ਉਹ ਅਗਨੀ ਦਾ ਹੀ ਹੈ, ਤੇ ਜੇ ਸਰੀਰ ਦੀ ਟੁਕੜਿਆਂ ਦੀ ਅਗਨੀ ਬਾਲੇ ਕੋਲਿਆਂ ਦੀ ਥਾਂ ਤੇ, ਤੇ ਤਾਂ ਵੀ ਸੱਚੇ ਪਾਤਸ਼ਾਹ ਕਹਿੰਦੇ, ਹਰ ਨਾਮੈ ਤੁਲ ਨਾ ਪੁੱਜਈ, ਜੇ ਲੱਖ ਕੋਟੀ ਕਰਮ ਕਮਾਏ, ਤਾਂ ਵੀ ਹਰੀ ਪਰਮੇਸ਼ਰ ਦੇ ਨਾਮ ਦੇ ਤੁਲ ਬਰਾਬਰ ਨਹੀਂ ਪਹੁੰਚ ਸਕਦੀ। ਜੇ ਲੱਖਾਂ ਕਰੋੜਾਂ ਇਦਾਂ ਦੇ ਕਰਮ ਕਾਂਡ ਹੋਰ ਵੀ ਕਰ ਲਵੇਂ ਤੇ। ਵੇਖੋ ਗੁਰਮੁਖੋ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਵਿੱਚ ਏਡੀ ਵੱਡੀ ਤਾਕਤ ਹੈ। ਤੇ ਨਾਮ ਸਤਿਗੁਰਾਂ ਦਾ, ਮੈਂ ਕੱਲ੍ਹ ਵੀ ਆਪ ਜੀ ਨੂੰ ਬੇਨਤੀ ਕੀਤੀ ਸੀ ਕਿ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੀ ਏਡੀ ਵੱਡੀ ਤਾਕਤ ਹੈ। ਨਾਮ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਮਨੁੱਖ ਜਪਦਾ ਨਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਉਹਨੂੰ ਆਪਦਾ ਹੱਥ ਦੇ ਕਰਕੇ ਰੱਖਦੇ ਆ।
ਆਪ ਕਿਰਪਾ ਕਰਦੇ ਆ। ਜਿਸ ਤਰ੍ਹਾਂ ਮੈਂ ਆਪ ਜੀ ਨੂੰ ਜ਼ਿਕਰ ਕੀਤਾ ਸੀ ਵੀ ਕਰਮ ਕਾਂਡਾਂ ਵਾਲੀ ਮਾਈ ਜਿਹੜੀ ਹੈ ਨਾ, ਇੱਕ ਜਾਦੂ ਟੂਣੇ ਕਰਨ ਵਾਲੀ, ਉਹ ਕੀ ਕਰਦੀ ਆ ਵੀ ਇੱਕ ਧਾਗਾ ਹੱਥ ਵਿੱਚ ਫੜਦੀ ਆ ਤੇ ਦੂਜੇ ਮਨੁੱਖ ਨੂੰ ਕਹਿੰਦੀ ਤੂੰ ਫੜ, ਤੇ ਆਪਦਾ ਕੋਈ ਕਰਮਕਾਂਡ ਜਾਦੂ ਮੰਤਰ ਪੜ੍ਹਦੀ ਆ। ਐਸਾ ਕੋਈ ਮੰਤਰ ਪੜ੍ਹਦੀ ਆ ਵੀ ਉਹ ਮਾਈ ਜਿਹੜੇ ਮਨੁੱਖ ਨੇ ਧਾਗਾ ਫੜਿਆ ਹੁੰਦਾ ਉਹ ਸੜ ਕੇ ਸਵਾਹ ਹੋ ਜਾਂਦਾ। ਇਦਾਂ ਦੀ ਕੋਈ ਰਿੱਧੀ ਸਿੱਧੀ ਹੈ ਉਹਦੇ ਕੋਲ, ਤੇ ਉਹ ਬੜਾ ਉਹਨੂੰ ਖੁਸ਼ੀ ਮਿਲਦੀ ਹੈ, ਬਹੁਤ ਆਨੰਦ ਪ੍ਰਾਪਤ ਕਰਦੀ ਹੈ ਇਦਾਂ ਦੇ ਕਰਮਕਾਂਡ ਕਰਕੇ। ਇੱਕ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸਿੱਖ ਪਹੁੰਚਿਆ ਤੇ ਸਿੱਖ ਮੂਲ ਮੰਤਰ ਦਾ ਅਭਿਆਸੀ ਸੀ। ਉਹ ਸਦਾ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦਾ ਰਹਿੰਦਾ ਸੀ। ਮੂਲ ਮੰਤਰ ਗੁਰਮੰਤਰ ਉਹ ਜਪਦਾ ਹੀ ਰਹਿੰਦਾ ਸੀ। ਉਹਨੂੰ ਆਖਿਆ ਵੀ ਤੂੰ ਫੜ ਧਾਗਾ। ਹੁਣ ਉਹ ਸਿੱਖ ਨੇ ਧਾਗਾ ਫੜ ਲਿਆ, ਮਾਈ ਜਿਹੜਾ ਧਾਗਾ ਫੜਾਉਂਦੀ ਸੀ ਤੇ ਆਪ ਇੱਕ ਪਾਸੋਂ ਫੜ ਕੇ ਮੰਤਰ ਪੜ੍ਹ ਦਿੰਦੀ ਸੀ। ਕੋਈ ਇਦਾਂ ਦੀ ਕੋਈ ਰਿੱਧੀ ਸੀ ਉਹਦੇ ਕੋਲ। ਜਦੋਂ ਸਿੱਖ ਨੇ ਧਾਗਾ ਫੜਿਆ ਤੇ ਉਸੇ ਤਰ੍ਹਾਂ ਹੀ ਉਹ ਮੂਲ ਮੰਤਰ ਦਾ ਹੀ ਜਾਪ ਕਰਦਾ ਰਿਹਾ। ਮੂਲ ਮੰਤਰ ਗੁਰਮੰਤਰ ਪੜ੍ਹਦਾ ਰਿਹਾ ਤੇ ਉਹਨੇ ਧਾਗਾ ਫੜ ਲਿਆ। ਸਤਿਗੁਰਾਂ ਨੇ ਐਸੀ ਕਿਰਪਾ ਕੀਤੀ, ਉਹੀ ਮਾਈ ਦਾ ਮੰਤਰ ਜਿਹੜਾ ਨਾ ਉੱਥੇ ਕੁਝ ਕਰ ਨਾ ਸਕਿਆ ਤੇ ਉਹਦੇ ਤੇ ਉਲਟ ਪੈ ਕੇ ਉਹ ਮਾਈ ਸੜ ਕੇ ਸਵਾਹ ਹੋ ਗਈ। ਏਡੀ ਵੱਡੀ ਤਾਕਤ ਹੈ ਪਰਮੇਸ਼ਰ ਦੇ ਨਾਮ ਵਿੱਚ। ਸਤਿਗੁਰੂ ਜੀ ਦਾ ਨਾਮ ਗੁਰਮੁਖੋ ਇੰਨੀ ਸਮਰੱਥਤਾ ਰੱਖਦਾ ਹੈ। ਇਸ ਲਈ ਸਤਿਗੁਰਾਂ ਨੇ ਇੱਥੇ ਵੀ ਕਿਰਪਾ ਕੀਤੀ ਹੈ ਅੱਜ ਦੀ ਲੜੀਵਾਰ ਕਥਾ ਵਿੱਚ ਵੀ, ਵੀ ਤਨ ਬੈਸੰਤਰ ਹੋਮੀਐ ਇੱਕ ਤਿਲ ਰੱਤੀ ਤੋਲ ਕਟਾਈ, ਇੱਕ ਰੱਤੀ ਤੋਲ ਕਟਾਏ ਤਨ ਮਨ ਸਮਦਾ ਜੇ ਕਰੀ, ਅਨਦਿਨ ਅਗਨ ਜਲਾਏ ਹਰ ਨਾਮੈ ਤੁਲ ਨਾ ਪੁਜਈ, ਜੇ ਲੱਖ ਕੋਟੀ ਕਰਮ ਕਮਾਏ। ਆਪਦੇ ਤਨ ਸਰੀਰ ਦੇ ਟੁਕੜੇ ਕਰਕੇ ਛੋਟੇ ਛੋਟੇ ਤੇ ਹਵਨ ਦੇ ਵਿੱਚ ਸੁੱਟ ਦਵੇ, ਸਮਗਰੀ ਬਣਾ ਕੇ ਹਵਨ ਵਿੱਚ ਅਗਨੀ ਸੜ ਜਾਵੇ ਉਹਦੀ।
ਕੋਲੇ ਬਣ ਜਾਣ ਸਰੀਰ, ਮਨ ਤੇ ਤਨ, ਤਾਂ ਵੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਬਰਾਬਰ ਨਹੀਂ ਹੋ ਸਕਦੇ ਇੰਨੇ, ਇਹਦੋਂ ਵੀ ਵੱਧ ਜੇ ਕਰਮ ਕਾਂਡ ਕਰ ਲਵੇ, ਹੋਰ ਵੀ ਅਨੇਕਾਂ ਕਰਮ ਕਾਂਡ ਕਰੇ ਤਾਂ ਵੀ ਏਡੀ ਵੱਡੀ ਤਾਕਤ ਹੈ ਸਤਿਗੁਰੂ ਦੇ ਨਾਮ ਵਿੱਚ। ਅਰਧ ਸਰੀਰ ਕਟਾਈਐ ਸਿਰ ਕਰਵਤ ਧਰਾਏ। ਵੇਖੋ ਅੱਗੇ ਫਿਰ ਇੱਕ ਹੋਰ ਉਦਾਹਰਨ ਦਿੱਤੀ, ਕਹਿੰਦੇ ਅਰਧ ਸਰੀਰ ਕਟਾਈਐ, ਅੱਧਾ ਸਰੀਰ ਤੂੰ ਕਟਾ ਦਵੇਂ, ਭਾਵ ਸਰੀਰ ਨੂੰ ਦੋ ਫਾੜ ਕਰ ਦਵੇਂ। ਕਿਵੇਂ? ਸਿਰ ਕਰਵਤ ਧਰਾਏ, ਆਪਦੇ ਸਿਰ ਤੇ ਆਰਾ ਰਖਾ ਕੇ ਦੋ ਫਾੜ ਹੋ ਜਾਵੇ ਸਰੀਰ, ਇੱਕ ਇੱਧਰ ਇੱਕ ਇੱਧਰ, ਜਿਵੇਂ ਆਪਾਂ ਲੱਕੜ ਚੀਰਦੇ ਹਾਂ ਉਸ ਤਰ੍ਹਾਂ ਜੇ ਤੂੰ ਦੋ ਫਾੜ ਆਪਦੇ ਸਰੀਰ ਨੂੰ ਕਰਾ ਦਵੇਂ ਨਾ ਮਨੁੱਖ, ਤਨ ਹੈ ਮੰਚਲ ਗਾਲੀਐ ਭੀ ਮਨ ਤੇ ਰੋਗ ਨਾ ਜਾਏ। ਫਿਰ ਜਿਹੜਾ ਤੇਰਾ ਸਰੀਰ ਹੈ, ਤਨ ਹੈ, ਉਹਨੂੰ ਹੈ ਮੰਚਲ ਮੈਨੇ ਪਰਬਤ ਪਹਾੜ। ਜੇ ਪਰਬਤਾਂ ਵਿੱਚ ਠੰਡੇ ਪਹਾੜ ਜਿਹੜੇ ਪਰਬਤ ਹੈ ਨਾ, ਉਹਨਾਂ ਵਿੱਚ ਗਾਲੀਐ ਮੈਨੇ ਗਾਲ ਕੇ ਸਾੜ ਦਵੇ, ਗਲ ਜਾਣ ਸੜ ਜਾਣ, ਬਰਫੀਲੇ ਇਲਾਕੇ ਵਿੱਚ ਜਾ ਕੇ ਬਹਿ ਜਾਵੇਂ ਵੀ ਮੈਂ ਪਰਮੇਸ਼ਰ ਦੀ ਤਪੱਸਿਆ ਕਰ ਰਿਹਾ, ਉਹਦੇ ਨਾਮ ਦੀ ਕਮਾਈ ਕਰ ਰਿਹਾ ਵਾਂ, ਮੈਂ ਆਹ ਘਾਲਣਾ ਘਾਲਦਾ, ਆਹ ਕਰਮ ਕਾਂਡ ਕਰਦਾ, ਬਰਫੀਲੇ ਇਲਾਕੇ ਵਿੱਚ ਬਹਿ ਜਾਵੇਂ। ਹਜ਼ੂਰ ਕਹਿੰਦੇ ਤਨ ਹੈ ਮੰਚਲ ਗਾਲੀਐ, ਆਪਦੇ ਤਨ ਨੂੰ, ਸਰੀਰ ਨੂੰ ਉਸ ਠੰਡੇ ਪਹਾੜ ਵਿੱਚ ਗਾਲ ਦਵੇ, ਭੀ ਮਨ ਤੇ ਰੋਗ ਨਾ ਜਾਏ, ਤਾਂ ਵੀ ਕਹਿੰਦੇ ਤੇਰੇ ਮਨ ਦੇ ਰੋਗ ਜਾ ਨਹੀਂ ਸਕਦੇ, ਕਿਉਂਕਿ ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ, ਜੇ ਪਰਿਪੂਰਨ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਹੋ ਜਾਵੇ ਨਾ ਗੁਰਮੁਖੋ, ਫਿਰ ਮਨ ਵਸ ਵਿੱਚ ਆਉਂਦਾ। ਮਨ ਨੂੰ ਵਸ ਵਿੱਚ ਕਰਨਾ ਕੋਈ ਖਾਲਾ ਜੀ ਦਾ ਵਾਣਾ ਥੋੜੀ ਹੈ। ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੋਵੇ ਤੇ ਮਨ ਵਸ ਵਿੱਚ ਆਉਂਦਾ ਹੈ। ਮਨ ਜਿਹੜਾ ਨਾ, ਹਜ਼ੂਰ ਨੇ ਕਈ ਥਾਵਾਂ ਤੇ ਜ਼ਿਕਰ ਕੀਤਾ ਵੀ ਚੰਚਲ ਮਤ ਅਨੁਸਾਰ, ਚੰਚਲ ਮਤ ਦਾ ਜਿਹੜਾ ਘੋੜਾ ਹੁੰਦਾ ਹੈ ਉਹ ਘੋੜੇ ਦੀ ਨਿਆਈ ਚੰਚਲ ਮਤ ਹੈ, ਬਾਂਦਰ ਦੀ ਨਿਆਈ ਟਪੂਸੀਆਂ ਮਾਰਦਾ ਹੈ। ਤੇ ਜਿਹੜੇ ਅਕਾਲ ਪੁਰਖ ਵਾਹਿਗੁਰੂ ਦੇ ਪਿਆਰੇ ਆ, ਨਾਮ ਜਪਣ ਵਾਲੇ ਸਾਧੂ ਸੰਤ ਮਹਾਤਮਾ ਸਤਪੁਰਸ਼ਾਂ ਨਾ ਜਿਹੜੇ, ਉਹ ਇਸ ਮਨ ਨੂੰ ਵਸ ਵਿੱਚ, ਕਾਬੂ ਵਿੱਚ ਕਰ ਲੈਂਦੇ ਆ, ਨੱਥ ਪਾ ਲੈਂਦੇ ਆ।
ਅਨਿਥਾ ਇਹ ਕਰਮ ਕਾਂਡਾਂ ਨਾਲ ਵਸ ਵਿੱਚ ਨਹੀਂ ਆਉਂਦਾ। ਹਜ਼ੂਰ ਕਹਿੰਦੇ, ਜੇ ਇੰਨੇ ਯਤਨ ਕਰੇ, ਆਪਦੇ ਸਰੀਰ ਨੂੰ ਬਰਫੀਲੇ ਇਲਾਕੇ ਵਿੱਚ ਸਾੜ ਵੀ ਦਵੇ ਨਾ ਗਾਲ ਕੇ, ਤਾਂ ਵੀ ਮਨ ਦੇ ਰੋਗ ਨਹੀਂ ਜਾ ਸਕਦੇ। ਕਿਉਂ? ਕਿਉਂਕਿ ਹਰ ਨਾਮੈ ਤੁਲ ਨਾ ਪੁਜਈ, ਸਭ ਡਿਠੀ ਠੋਕ ਵਜਾਏ। ਹਰੀ ਪਰਮੇਸ਼ਰ ਦੇ ਨਾਮ ਦੇ ਬਰਾਬਰ ਤੇ ਕੁਝ ਹੋ ਹੀ ਨਹੀਂ ਨਾ ਸਕਦਾ। ਕਹਿੰਦੇ ਮੈਂ ਬਹੁਤ ਵੇਖ ਲਿਆ, ਇਹ ਮੈਂ ਠੋਕ ਵਜਾ ਕੇ ਗੱਲ ਕਹਿ ਸਕਦਾ ਵਾਂ ਵੀ ਪਰਮੇਸ਼ਰ ਦੇ ਨਾਮ ਦੀ ਬਰਾਬਰੀ ਨਹੀਂ ਹੋ ਸਕਦੀ। ਕੰਚਨ ਕੇ ਕੋਟ ਦਤ ਕਰੀ, ਬਹੁ ਹੈਵਰ ਗੈਵਰ ਦਾਨ। ਵੇਖੋ ਗੁਰਮੁਖੋ, ਜਦੋਂ ਫਿਰ ਕਰਮ ਕਾਂਡਾਂ ਤੇ ਗੱਲ ਨਹੀਂ ਮੁੱਕੀ ਤੇ ਬੰਦਾ ਪਤਾ ਕੀ ਸੋਚਦਾ ਵਾ? ਮਨੁੱਖ ਕਹਿੰਦਾ, ਚੱਲ ਨਹੀਂ ਤੇ ਫਿਰ ਮਾਇਆ ਤੇ ਹੈਗੀ ਹੈ ਨਾ ਮੇਰੇ ਕੋਲ, ਵੀ ਮਾਇਆ ਕਰਕੇ ਮੈਂ ਪ੍ਰਾਪਤੀ ਕਰ ਲਊਂਗਾ, ਵੀ ਮਾਇਆ ਕਰਕੇ ਦਾਨ ਪੁੰਨ ਬਹੁਤ ਕਰੂੰਗਾ, ਮਾਇਆ ਨਾਲ ਖੁਸ਼ ਕਰ ਲਊਂਗਾ ਸਾਧੂ ਸੰਤਾਂ ਨੂੰ, ਤੇ ਜਦੋਂ ਖੁਸ਼ ਹੋ ਜਾਣਗੇ ਤੇ ਮੇਰੇ ਭਲਾ ਹੋ ਜਾਊਗਾ। ਹਜ਼ੂਰ ਨੇ ਫਿਰ ਉਹਦੀ ਵੀ ਗੱਲ ਕਰ ਦਿੱਤੀ, ਕਹਿੰਦੇ ਕੰਚਨ ਕੇ ਕੋਟ ਦਤ ਕਰੀ। ਕੰਚਨ ਮਾਨੇ ਸੋਨਾ, ਕੋਟ ਮਾਨੇ ਕਿਲੇ। ਕਹਿੰਦੇ ਜੇਕਰ ਕਿ ਸੋਨੇ ਦੇ ਕਿਲੇ ਬਣਾ ਕੇ ਦਾਨ ਕਰ ਦਵੇਂ, ਹੈਵਰ ਗੈਵਰ ਦਾਨ, ਗਹਿਣੇ ਗੱਟੇ ਆਦਿਕ ਸਭ ਕੁਝ ਦਾਨ ਕਰੇ, ਸੋਨੇ ਦੇ ਕਿਲੇ ਬਣਾ ਕੇ ਦਾਨ ਕਰ ਦਵੇਂ, ਇਦੂੰ ਵੱਡਾ ਤਿਆਗੀ ਤੇ ਨਹੀਂ ਹੋ ਸਕਦਾ, ਕਿਉਂਕਿ ਸੋਨੇ ਨਾਲ ਮੋਹ ਬੜਾ। ਤੇ ਜੇ ਸੋਨੇ ਦੇ ਕਿਲੇ ਬਣਾ ਕੇ ਦਾਨ ਕਰ ਦਵੇ, ਏਡਾ ਵੱਡਾ ਦਾਨੀ ਬਣ ਜਾਵੇ, ਤੇ ਤਾਂ ਵੀ ਫਿਰ ਆਖਿਆ, ਭੂਮ ਦਾਨ ਗਊਆ ਘੜੀ ਭੀ ਅੰਤਰ ਗਰਭ ਗੁਮਾਨ। ਕਹਿੰਦੇ ਚਲੋ ਮੰਨ ਲਿਆ ਵੀ ਇੰਨਾ ਕੁਝ ਦਾਨ ਕਰੇਗਾ ਤੇ ਇੱਕ ਭਗਤੀ ਦਾ ਅੰਗ ਹੈ, ਦਾਨ ਪੁੰਨ ਕਰਨਾ ਵੀ ਭਗਤੀ ਦਾ ਅੰਗ ਹੈ ਗੁਰਮੁਖੋ। ਪਰ ਹਜ਼ੂਰ ਕਹਿੰਦੇ ਦਾਨ ਤੇ ਕਰ ਲਵੇਗਾ, ਭੂਮ ਦਾਨ, ਭੂਮ ਮਾਨੇ ਜ਼ਮੀਨ, ਧਰਤੀ, ਜ਼ਮੀਨ, ਉਹ ਵੀ ਦਾਨ ਕਰ ਦਵੇਗਾ। ਚਲੋ ਤਿਆਗੀ ਜੋ ਹੋਇਆ ਵੀ ਦਾਨ ਕਰ ਦਿੰਦੇ ਆ। ਸੋਨਾ ਦਾਨ ਕਰ ਦਿੱਤਾ, ਗਹਿਣੇ ਦਾਨ ਕਰ ਦਿੱਤੇ, ਭੂਮ ਜ਼ਮੀਨ ਦਾਨ ਕਰ ਦਿੱਤੀ, ਗਊਆਂ ਦਾਨ ਕਰ ਦਿੱਤੀਆਂ ਜੀ, ਗਊਆਂ ਬੜੀਆਂ ਦਾਨ ਕੀਤੀਆਂ, ਤਾਂ ਵੀ ਹਜ਼ੂਰ ਕਹਿੰਦੇ ਕੀ ਹੋਇਆ? ਅੰਤਰ ਗਰਭ ਗੁਮਾਨ। ਇੰਨਾ ਕੁਝ ਦਾਨ ਕਰਕੇ ਤੇ ਹਿਰਦੇ ਵਿੱਚ ਗੁਮਾਨ, ਅਹੰਕਾਰ ਪੈਦਾ ਹੋ ਗਿਆ ਵੀ ਇੰਨਾ ਕੁਝ ਦਾਨ ਕਰ ਦਿੱਤਾ, ਤੇ ਉਹ ਸਭ ਕੁਝ ਨਾਸ਼ ਹੋ ਗਿਆ ਅਹੰਕਾਰ ਕਰਨ ਕਰਕੇ। ਮੰਨ ਲਿਆ ਵੀ ਚਲੋ ਭਗਤੀ ਦਾ ਇੱਕ ਅੰਗ ਹੈ, ਤੈਨੂੰ ਜਦੋਂ ਤੂੰ ਦਾਨ ਕੀਤਾ ਨਾ, ਉਹਦਾ ਫਲ ਵੀ ਪ੍ਰਾਪਤ ਹੋਇਆ। ਤੇ ਹੁੰਦਾ ਵੀ ਹੈ ਗੁਰਮੁਖੋ, ਹਜ਼ੂਰ ਨੇ ਗੁਰਬਾਣੀ ਵਿੱਚ ਜ਼ਿਕਰ ਕੀਤਾ ਹੈ, ਆਪਾਂ ਪਾਵਨ ਬਚਨ ਪੜ੍ਹਦੇ ਨਾ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਸੱਚੇ ਪਾਤਸ਼ਾਹ ਨੇ ਦਾਨ ਨੂੰ ਇੱਕ ਭਗਤੀ ਦਾ ਅੰਗ ਦੱਸਿਆ ਵੀ ਦਾਨ ਕਰੇਗਾ, ਉਹਦਾ ਫਲ ਪ੍ਰਾਪਤ ਹੋਵੇਗਾ। ਪਰ ਦਾਨ ਕਰਕੇ ਮਨੁੱਖ ਦੇ ਮਨ ਵਿੱਚ ਗੁਮਾਨ ਨਹੀਂ ਆਉਣਾ ਚਾਹੀਦਾ, ਤੇ ਉਹ ਆ ਹੀ ਜਾਂਦਾ, ਭਾਵੇਂ ਉੱਤੋਂ ਉੱਤੋਂ ਜਿੰਨਾ ਮਰਜ਼ੀ ਕਹੀ ਜਾਵੇ। ਇੱਕ ਮਨੁੱਖ ਅੰਮ੍ਰਿਤ ਵੇਲੇ ਉੱਠ ਪਵੇ ਨਾ ਸਵੇਰੇ ਸੁਵਖਤੇ, ਆਮ ਤੌਰ ਤੇ ਰੋਜ਼ਾਨਾ ਨਹੀਂ ਉੱਠਿਆ ਜਾਂਦਾ। ਇੱਕ ਦਿਨ ਕਿਤੇ ਕਿਰਪਾ ਹੋ ਗਈ ਸਤਿਗੁਰੂ ਦੀ ਤੇ ਅੰਮ੍ਰਿਤ ਵੇਲੇ 4 ਵਜੇ ਉੱਠ ਗਿਆ, ਇਸ਼ਨਾਨ ਪਾਨ ਕਰ ਲਿਆ ਤੇ ਸਾਰੀ ਦਿਹਾੜੀ ਪਿੰਡ 'ਚ ਟਿਕਣ ਨਹੀਂ ਦਿੰਦਾ, ਬਹਾਨੇ ਜਿਹੇ ਨਾਲ ਹੀ ਦੱਸ ਦਿੰਦਾ ਵੀ ਅੱਜ ਤਾਂ ਤੜਕੇ ਜਾਗ ਆ ਗਈ, ਪੰਜਾਂ ਬਾਣੀਆਂ ਦਾ ਨਿਤਨੇਮ ਕਰ ਲਿਆ, ਅੱਜ ਇਦਾਂ ਹੋਈ, ਇਦਾਂ ਹੋਈ, ਵੀ ਗੁਮਾਨ ਹੈ, ਇੱਕ ਅਹੰਕਾਰ ਹੈ ਮਨ ਵਿੱਚ। ਇਸ ਲਈ ਹਜ਼ੂਰ ਸੱਚੇ ਪਾਤਸ਼ਾਹ ਕਹਿੰਦੇ, ਭਾਵੇਂ ਉੱਤੋਂ ਉੱਤੋਂ ਜਿੰਨਾ ਮਰਜ਼ੀ ਕਵੇ ਕਰਾਇਆ ਤੇ ਸਤਿਗੁਰੂ ਨੇ ਹੀ ਆ, ਫਿਰ ਵੀ ਜਿੱਥੇ ਚਾਰ ਕੁ ਬੰਦੇ ਖੜੇ ਹੋਣ ਉੱਥੇ ਕਹਿੰਦਾ ਮਹਾਰਾਜ ਨੇ ਕੀਤੀ ਕਿਰਪਾ, ਅੱਜ ਤੇ ਹੋ ਗਈ ਕਿਰਪਾ। ਵੀ ਅੰਦਰੋਂ ਆਵਾਜ਼ ਆਉਂਦੀ ਆ ਵੀ ਬੰਦੇ ਕੀਤਾ ਤੇ ਤੂੰ ਹੀ ਆ ਨਾ, ਕੀਤਾ ਤੇ ਮੈਂ ਹੀ ਆ ਨਾ, ਏਦਾਂ ਹੋ ਜਾਂਦਾ। ਇਸ ਲਈ ਹਜ਼ੂਰ ਕਹਿੰਦੇ ਕੀਤਾ ਦਾਨ ਬੜਾ, ਕੰਚਨ ਕੇ ਕੋਟ ਦੱਤ ਕਰੀ ਬਹੁ ਹੈਵਰ ਗੈਵਰ ਦਾਨ, ਭੂਮ ਦਾਨ ਗਊਆਂ ਘਣੀ ਭੀ ਅੰਤਰ ਗਰਬ ਗੁਮਾਨ। ਕਹਿੰਦੇ ਤਾਂ ਵੀ ਅੰਦਰ ਹਿਰਦੇ ਵਿੱਚ ਗੁਮਾਨ ਆ ਗਿਆ, ਅਹੰਕਾਰ ਆ ਗਿਆ। ਰਾਮ ਨਾਮ ਮਨ ਵਿਧਿਆ, ਗੁਰ ਦੀਆ ਸੱਚ ਦਾਨ। ਅਖੀਰ ਵਿੱਚ ਹਜ਼ੂਰ ਫਿਰ ਕਹਿੰਦੇ ਕਿਵੇਂ ਗੱਲ ਬਣੇਗੀ ਭਾਈ? ਗੱਲ ਹਜ਼ੂਰ ਕਹਿੰਦੇ ਇਦਾਂ ਬਣਨੀ ਹੈ ਵੀ ਰਾਮ ਨਾਮ ਮਨ ਵਿਧਿਆ, ਰਾਮ ਰਮਿਆ ਹੋਇਆ ਪਰਮੇਸ਼ਰ ਜਿਹੜਾ ਨਾ, ਉਹਦੇ ਨਾਮ ਵਿੱਚ ਜਦੋਂ ਤੇਰਾ ਮਨ ਵਿੰਨ੍ਹਿਆ ਗਿਆ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਵਿੱਚ ਜਦੋਂ ਮਨ ਵਿੰਨ੍ਹਿਆ ਜਾਵੇਗਾ, ਗੁਰ ਦੀਆ ਸੱਚ ਦਾਨ, ਕਹਿੰਦੇ ਸਭ ਤੋਂ ਵੱਡਾ ਦਾਨ ਗੁਰੂ ਨੇ ਤੈਨੂੰ ਦਿੱਤਾ ਸਮਝ ਲਾ।
ਮੈਂ ਕਈ ਵਾਰ ਆਪ ਜੀ ਨੂੰ ਅੱਗੇ ਵੀ ਜ਼ਿਕਰ ਕੀਤਾ ਵੀ ਜਿਹੜਾ ਪਾਵਨ ਸ੍ਰੀ ਜਪਜੀ ਸਾਹਿਬ ਜੀ ਦੀ ਗੁਰਬਾਣੀ ਦਾ ਪਾਠ ਕਰਦੇ ਹੋ ਨਾ ਆਪ ਜੀ, ਇਹ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੀ ਗੁਰਬਾਣੀ ਹੈ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਇਹ ਸਿੱਧਾਂ ਦੇ ਨਾਲ ਸਵਾਲ ਜਵਾਬ ਵੀ ਕੀਤੇ ਆ। ਸਿੱਧ ਜਿਹੜੇ ਉਹ ਸਵਾਲ ਕਰਦੇ ਆ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਉਹਦਾ ਜਵਾਬ ਦਿੰਦੇ ਆ। ਤੇ ਜਪਜੀ ਸਾਹਿਬ ਵਿੱਚ ਪਾਤਸ਼ਾਹ ਦਾ ਵਚਨ ਆਉਂਦਾ ਇੱਕ ਵੀ ਸਿੱਧਾਂ ਨੇ ਸਵਾਲ ਕੀਤਾ ਵੀ ਮਹਾਰਾਜ ਸੱਚੇ ਪਾਤਸ਼ਾਹ, ਜਦੋਂ ਅਸੀਂ ਉਹਦੇ ਦਰ ਤੋਂ ਕੁਝ ਮੰਗਣ ਜਾਈਏ, ਵੀ ਅਕਾਲ ਪੁਰਖ ਵਾਹਿਗੁਰੂ ਕੋਲੋਂ ਕੁਝ ਮੰਗੀਏ, ਕਿਉਂਕਿ ਆਪਾਂ 99% ਲੋਕ ਆਪਾਂ ਇਦਾਂ ਦੇ ਆ ਵੀ ਅਸੀਂ ਕੁਝ ਨਾ ਕੁਝ ਸਤਿਗੁਰੂ ਕੋਲੋਂ ਲੈਣ ਹੀ ਜਾਂਦੇ ਆ। ਰੋਜ਼ਾਨਾ ਸਾਡੀਆਂ ਡਿਮਾਂਡਾਂ ਹੀ ਹੁੰਦੀਆਂ ਵੀ ਮਹਾਰਾਜ ਆਹ ਵੀ ਦੇ ਦੇ, ਸਤਿਗੁਰੂ ਆਹ ਵੀ ਦੇ ਦੇ, ਪਰਮੇਸ਼ਰ ਆਹ ਵੀ ਦੇ ਦੇ, ਆਹ ਵੀ ਦੇ ਦੇ, ਆਹ ਵੀ ਦੇ ਦੇ। ਅਕਾਲ ਪੁਰਖ ਵਾਹਿਗੁਰੂ ਕੋਲੋਂ ਕੁਝ ਨਾ ਕੁਝ ਲੈਣ ਜਾਈਦਾ, ਅਰਦਾਸ ਬੇਨਤੀ ਕਰੀਦੀ ਹੈ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ। ਤੇ ਸਿੱਧ ਕਹਿੰਦੇ ਵੀ ਮਹਾਰਾਜ ਜਦੋਂ ਚਰਨਾਂ 'ਚ ਅਰਦਾਸ ਬੇਨਤੀ ਕਰੀਏ ਅਕਾਲ ਪੁਰਖ ਦੇ, ਤੇ ਉਹ ਦਾਤ ਦੇ ਵੀ ਦਵੇ, ਤੇ ਕਿਹੜੀ ਦਾਤ ਸਭ ਤੋਂ ਵੱਡੀ ਸਮਝੀਏ ਵੀ ਆਹ ਦਾਤ ਰੱਬ ਨੇ ਬੜੀ ਵੱਡੀ ਦੇ ਦਿੱਤੀ ਹੈ। ਸੰਸਾਰੀ ਲੋਕ ਕਹਿੰਦੇ ਦੁੱਧ ਤੇ ਪੁੱਤ ਦੀ ਦਾਤ ਜਿਹੜੀ ਨਾ ਉਹ ਸਭ ਤੋਂ ਵੱਡੀ ਦਾਤ ਹੈ। ਪਰ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਹੋਰ ਕਿਰਪਾ ਕੀਤੀ। ਸਿੱਧ ਕਹਿੰਦੇ ਵੀ ਕੀ ਸਮਝੀਏ? ਉਹਨਾਂ ਆਖਿਆ ਜੇ ਸਭ ਤੋਂ ਵੱਡੀ ਦਾਤ ਅਕਾਲ ਪੁਰਖ ਦਿੰਦਾ ਨਾ ਜਿਹੜੀ, ਉਹ ਹੈ ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਹਜ਼ੂਰ ਕਹਿੰਦੇ ਜਿਹਨੂੰ ਉਹ ਆਪਦੀ ਸਿਫਤ ਤੇ ਸਲਾਹੁਤਾ ਬਖਸ਼ ਦਵੇ, ਭਾਵ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਕਰਨ ਲੱਗ ਜਾਈਏ, ਉਹਦੇ ਗੁਣ ਗਾਉਣ ਲੱਗ ਪਈਏ, ਇਹ ਸਭ ਤੋਂ ਵੱਡੀ ਦਾਤ ਹੈ ਰੱਬ ਦੀ ਵੀ ਉਹਦੇ ਗੁਣ ਗਾਈਏ, ਨਾਮ ਦੀ ਦਾਤ ਮਿਲ ਜਾਵੇ। ਹਜ਼ੂਰ ਨੇ ਆਖਿਆ ਰਾਮ ਨਾਮ ਮਨ ਬੇਧਿਆ ਗੁਰ ਦੀਆ ਸੱਚ ਦਾਨ। ਇਹ ਸੱਚਾ ਦਾਨ ਅਕਾਲ ਪੁਰਖ ਵਾਹਿਗੁਰੂ ਕੋਲੋਂ ਮਿਲਦਾ ਹੈ ਜੇ ਉਹਦੇ ਨਾਮ ਦੀ ਦਾਤ ਮਿਲ ਜਾਵੇ ਤੇ ਨਾਮ ਵਿੱਚ ਮਨ ਬੇਧਿਆ, ਮਨ ਵਿੰਨ੍ਹਿਆ ਜਾਵੇ। ਵੇਖੋ ਗੁਰਮੁਖੋ, ਪਰਮੇਸ਼ਰ ਦੇ ਨਾਮ ਦੀ ਕਿੱਡੀ ਵੱਡੀ ਤਾਕਤ ਹੈ। ਨਾਮ ਹੀ ਇੱਕ ਐਸੀ ਦਵਾਈ ਹੈ ਜਿਹੜੀ ਸਾਨੂੰ ਸਾਰੇ ਬੰਧਨਾਂ ਚੋਂ ਛੁਡਾ ਸਕਦੀ ਹੈ। ਤ੍ਰਿਸ਼ਨਾ ਦੀ ਅੱਗ ਚੋਂ ਨਾਮ ਛੁਡਾ ਸਕਦਾ ਹੈ, ਅਹੰਕਾਰ ਚੋਂ ਸਾਨੂੰ ਨਾਮ ਛੁਡਾ ਸਕਦਾ ਹੈ, ਜਮਦੂਤਾਂ ਦੀ ਫਾਹੀ ਕੋਲੋਂ ਪਰਮੇਸ਼ਰ ਦਾ ਨਾਮ ਛੁਡਾ ਸਕਦਾ ਹੈ। ਤੇ ਨਾਮ ਹੀ ਸਭ ਤੋਂ ਵੱਡੀ ਦਾਤ ਹੈ ਪਰਮੇਸ਼ਰ ਦੇ ਅਕਾਲ ਪੁਰਖ ਵਾਹਿਗੁਰੂ ਦੀ।
ਜੇ ਉਹ ਬਖਸ਼ ਦਵੇ ਤੇ ਫਿਰ ਮੰਗਣਾ ਕੀ ਚਾਹੀਦਾ? ਕਿ ਸਤਿਗੁਰੂ ਕਿਰਪਾ ਕਰੀਂ, ਦਰੋਂ ਘਰੋਂ ਗੁਰਸਿੱਖੀ ਨਾਮ ਦੀ ਭਰੋਸੇ ਦੀ ਦਾਤ ਬਖਸ਼ੀਂ। ਤੇ ਨਾਲ ਇਹ ਕਹਿਣਾ ਵੀ ਮਹਾਰਾਜ ਨਿਮਰਤਾ ਦੀ ਵੀ ਦਾਤ ਬਖਸ਼ੀਂ, ਕਿਤੇ ਨਾਮ ਜਪ ਕੇ ਤੇ ਦੂਜੇ ਨੂੰ ਟਿਕਣ ਹੀ ਨਾ ਦਵੇ ਵੀ ਤੇਰੇ ਤੋਂ ਵੱਧ ਜਪਦਾ ਵਾਂ। ਇਸ ਲਈ ਸਤਿਗੁਰੂ ਕਿਰਪਾ ਕਰਿਓ, ਨਾਲ ਨਿਮਰਤਾ ਦੀ ਦਾਤ ਵੀ ਬਖਸ਼ਿਓ, ਵੀ ਸਹਿਣਸ਼ੀਲਤਾ ਵੀ ਦੇ, ਵੀ ਪਚਾ ਵੀ ਸਕਾਂ। ਨਾਮ ਜਪ ਕੇ ਕਈ ਵਾਰੀ ਪਚਾਇਆ ਵੀ ਨਹੀਂ ਜਾਂਦਾ। ਤਾਕਤ ਬੜੀ ਹੈ ਨਾ ਨਾਮ ਵਿੱਚ, ਦਾਤ ਬੜੀ ਵੱਡੀ ਹੈ। ਇਸ ਲਈ ਹਜ਼ੂਰ ਸਤਿਗੁਰਾਂ ਨੇ ਕਿਰਪਾ ਕੀਤੀ ਹੈ ਵੀ ਭਾਈ ਨਾਮ ਦੀ ਦਾਤ ਏਡੀ ਵੱਡੀ ਹੈ ਤੇ ਜਿਹਦਾ ਮਨ ਬੰਨ੍ਹਿਆ ਜਾਵੇ, ਇਹ ਸਭ ਤੋਂ ਵੱਡਾ ਦਾਨ ਪਰਮੇਸ਼ਰ ਕਿਰਪਾ ਕਰ ਦਿੰਦਾ ਹੈ। ਸੋ ਇਹ ਪਾਵਨ ਉਪਦੇਸ਼ ਹਜ਼ੂਰ ਨੇ ਬਖਸ਼ਿਸ਼ ਕੀਤਾ। ਸਤਿਗੁਰਾਂ ਦੀ ਗੁਰਬਾਣੀ ਗੁਰਮੁਖੋ ਅਗਾਧ ਬੋਧ ਹੈ। ਦਾਸ ਦੀ ਬੁੱਧੀ ਤੁੱਛ ਹੈ, ਵਿਚਾਰ ਕਰਦੇ ਆਂ ਬੇਅੰਤ ਪ੍ਰਕਾਰ ਦੀਆਂ ਸੂਖਸ਼ਮ ਤਰੁੱਟੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਗੱਲ ਹੈ, ਕਿਉਂਕਿ ਗੁਰਬਾਣੀ ਅਥਾਹ ਸਮੁੰਦਰ ਹੈ ਤੇ ਸਮੁੰਦਰ ਵਿੱਚ ਚੁੱਭੀ ਲਾਈ ਜਾ ਸਕਦੀ ਹੈ, ਅੰਤ ਨਹੀਂ ਪਾਇਆ ਜਾ ਸਕਦਾ। ਹਜ਼ੂਰ ਸਤਿਗੁਰੂ ਰਹਿਮਤ ਕਰਨ, ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਖਿਮਾ ਸੱਚੇ ਪਾਤਸ਼ਾਹ ਬਖਸ਼ਿੰਦ ਹਨ। ਆਪ ਸੰਗਤ ਨੇ ਅਸੀਸ ਬਖਸ਼ਿਸ਼ ਕਰਨੀ। ਸੋ ਸਤਿਗੁਰੂ ਰਹਿਮਤ ਕਰ ਦੇਣ, ਕਿਰਪਾ ਕਰ ਦੇਣ। ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ। ਭੂਮ ਦਾਨ ਗਊਆ ਘਣੀ, ਭੀ ਅੰਤਰ ਗਰਭ ਗੁਮਾਨ। ਰਾਮ ਨਾਮ ਮਨ ਬੇਧਿਆ, ਗੁਰ ਦੀਆ ਸੱਚ ਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ।